ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ ਬਾਈ। ਤੇ ਆਪਾਂ ਰਾਜਸਥਾਨ ਖੜੇ ਸੀ, ਜੈਤਪੁਰ ਪਿੰਡ, ਜ਼ਿਲ੍ਹਾ ਬੀਕਾਨੇਰ ਦੇ ਵਿੱਚ, ਤੇ ਜਿੱਥੇ ਅਸੀਂ ਜਾ ਰਹੇ ਸੀ ਰਸਤੇ ਵਿੱਚ ਜਦੋਂ ਦੇਖਿਆ, ਇੱਧਰ ਦਿਖਾ ਦੇ ਭਰਾਵਾਂ ਨੂੰ, ਸਾਰਾ ਬਾਗ ਲੱਗਿਆ ਹੋਇਆ ਸੀ ਤੇ ਅਰਜਨਸਰ ਹਾਈਵੇ ਦੇ ਉੱਤੇ।
ਅਰਜਨਸਰ ਹਾਈਵੇ ਦੇ ਉੱਤੇ, ਹਾਂ, ਭਾਰਤਮਾਲਾ ਦੇ ਨਾਲ।
ਹਾਂਜੀ, ਤੇ ਖੰਜੂਰਾਂ ਦਾ ਬਾਗ ਜਦੋਂ ਦੇਖਿਆ ਤੇ ਅਸੀਂ ਆਖਿਆ ਮਿਲ ਕੇ ਜ਼ਰੂਰ ਜਾਵਾਂਗੇ। ਤੇ ਇੱਥੇ ਸਾਨੂੰ ਅੰਕਲ ਜੀ ਮਿਲੇ। ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਪਹਿਲਾਂ ਤਾਂ ਆਪਣਾ ਸਾਰੇ ਭਰਾਵਾਂ ਨੂੰ ਨਾਮ ਦੱਸ ਦਿਓ, ਕੀ ਨਾਮ ਹੈ ਜੀ?
ਮੇਰਾ ਜੀ ਸੋਹਣ ਲਾਲ ਗੋਦਾਰਾ, ਪਿੰਡ ਕਰਨੌਲੀ ਹੈ ਜੀ, ਹਰਿਆਣੇ 'ਚ, ਅਤੇ ਰਿਹਾਇਸ਼ ਮੇਰੀ ਦਰਿਆਪੁਰ ਹੈ, ਬੱਸ ਸਟੈਂਡ 'ਤੇ।
ਹਾਂਜੀ। ਅੱਛਾ, ਹਰਿਆਣੇ 'ਚ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਖੇਤੀ ਤੁਸੀਂ ਇੱਥੇ ਕਰ ਰਹੇ ਹੋ ਜੀ ਖੰਜੂਰਾਂ ਦੀ?
ਨਹੀਂ, ਦੋਨੇ ਥਾਂ ਕਰ ਰਿਹਾ ਮੈਂ।
ਅੱਛਾ, ਉੱਥੇ ਵੀ ਕਰ ਰਹੇ ਹੋ ਜੀ।
ਹਾਂਜੀ, ਉੱਥੇ ਝੋਨੇ ਵਾਲੀ ਜ਼ਮੀਨ ਆਪਣੇ ਕੋਲੇ।
ਠੀਕ ਹੈ ਜੀ। ਤੇ ਇਹ ਕਿੰਨਾ ਚਿਰ ਹੋ ਗਿਆ ਜੀ ਇੱਥੇ ਇਹਨੂੰ ਕਰਦੇ ਨੂੰ ਤੁਹਾਨੂੰ?
ਇਹ ਇਹ ਮੈਂ ਪਿਛਲੀ ਸਾਲ ਮਈ 'ਚ ਲਿਆ ਸੀ, ਦੋ ਦੋ ਸਾਲ ਹੋ ਮੈਂ ਲੱਗਿਆ ਲਗਾਇਆ ਲਿਆ ਜੀ।
ਅੱਛਾ, ਇਸ ਤਰ੍ਹਾਂ ਬਾਗ ਤਿਆਰ ਹੀ ਲਿਆ ਸੀਗਾ ਇਹ ਲੱਗਿਆ ਲਗਾਏ? ਠੀਕ ਹੈ ਜੀ।
ਹਾਂਜੀ,
ਤੇ ਫਸਲ ਲੈ ਲਈ ਜੇ ਤੂੰ ਅੱਧੀ?
ਇਸ ਫਸਲ ਲਈ ਪਿਛਲੀ ਸਾਲ ਬੜੀ ਸੋਹਣੀ ਫਸਲ, ਉਹ ਸਾਰੀ ਵੰਡਣ ਵੁੰਡਣ 'ਤੇ ਲਾਏ ਮੈਂ, ਜਿੰਨੇ ਵੇਚਣ 'ਚ ਸ਼ੌਂਕ ਨਹੀਂ ਸੀ ਮੈਨੂੰ, ਵੀ ਵੀ ਜਿੰਨਾ ਹੋ ਸਕੇ ਭੈਣ ਭਰਾਵਾਂ ਨੂੰ ਖਵਾਈਏ,
ਅੱਛਾ ਜੀ। ਅੱਛਾ, ਵੇਚੀ ਨਹੀਂ ਜੀ। ਅੱਛਾ ਜੀ। ਸਾਰੇ ਰਿਸ਼ਤੇਦਾਰ ਸਾਰੇ ਭਰਾ ਖੁਸ਼ ਕਰਤੇ ਜੀ ਪੂਰੇ।
ਜਿੰਨਾ ਜਿੰਨਾ ਜੇ ਹਾਂ ਜਿੰਨਾ ਵੰਡਿਆ ਗਿਆ, ਜੋ ਪੈਸੇ ਵੰਡੇ ਗਏ ਉਹ ਗਊਸ਼ਾਲਾ 'ਚ ਦੇ ਦਿੱਤੇ।
ਅੱਛਾ ਜੀ। ਅੱਛਾ ਜੀ।
ਪਹਿਲਾਂ
ਅੱਛਾ, ਫਸਲ ਦਾ ਇੱਕ ਰੁਪਈਆ ਘਰੇ ਨਹੀਂ ਲੱਗੇ। ਠੀਕ ਹੈ ਜੀ।
ਗਊਸ਼ਾਲਾ 'ਚ ਤੂੜਾ ਬਸ ਪਰਮਾਤਮਾ ਨੇ ਬਹੁਤ ਮਿਹਰ।
ਚਲੋ, ਉਹ ਤੁਹਾਡੀ ਸਰਦਾ ਸੀਗੀ ਹਨਾ। ਤੇ ਹੁਣ ਕਦੋਂ ਲੱਗਣਾ ਇਹਨੂੰ ਫਲ ਅੱਗੇ ਜੀ?
ਹੁਣ ਮਾਰਚ 'ਚ ਆਊਗੀ।
ਮਾਰਚ 'ਚ ਫਲ ਆਉਣਾ ਜੀ।
ਹਾਂਜੀ ਹਾਂਜੀ।
ਤੇ ਬਾਕੀ ਸਿਸਟਮ ਇਹਦਾ ਕੀ ਰੇਟ ਰੂਟ ਵਿਕਦਾ ਜੀ ਇਹ?
ਇਹ ਪਝੱਤਰ ਰੁਪਏ ਕਿੱਲੋ ਜੀ, ਇੱਥੋਂ ਆ ਕੇ ਲੈ ਜਾਣਗੇ।
ਅੱਛਾ, ਇੱਥੋਂ ਆ ਕੇ ਖੁਦ ਇੱਥੋਂ, ਤੁਹਾਨੂੰ ਕਿਤੇ ਜਾਣ ਦੀ ਜ਼ਰੂਰਤ ਨਹੀਂ।
ਹਾਂਜੀ, ਇੱਕ ਬੂ ਨਾ ਨਾ ਕਿੱਥੇ ਜਾਣ ਦੀ ਲੋੜ ਨਹੀਂ।
ਤੇ ਇੱਕ ਬੂਝੇ ਤੋਂ ਕਿੰਨਾ ਕੁ ਹੋ ਜਾਂਦਾ ਜੀ ਇਹ?
ਇਹ ਕੁਇੰਟਲ ਤੋਂ ਲੈ ਕੇ ਤਿੰਨ ਕੁਇੰਟਲ ਤੱਕ ਹੋ ਜਾਂਦਾ ਜੀ,
ਕੁਆਂਟਲ ਤੋਂ ਲੈ ਕੇ ਤਿੰਨ ਕੁਆਂਟਲ ਤੱਕ, ਪਚੱਤਰ ਰੁਪਏ ਕਿਲੋ ਵਿਕਣਾ ਜੀ।
ਤਿੰਨ ਕੁਇੰਟਲ ਤੱਕ। ਹਾਂਜੀ ਹਾਂਜੀ, ਵੈਰਾਈਟੀ ਹੈ ਇਹ, ਬਹੁਤ ਬਹੁਤ ਵਧੀਆ ਵੈਰਾਈਟੀ ਹੈ ਜੀ, ਖਨੌਜੀ, ਅਤੇ ਵਿੱਚ ਬਰੀ ਦੇ ਬੂਟੇ ਵੀ ਹੈ।
ਅੱਛਾ ਜੀ। ਕਿਹੜੀ ਵੈਰਾਈਟੀ ਦਾ ਨਾਮ ਜੀ? ਖਨੋਜੀ। ਅੱਛਾ ਜੀ।
ਹਾਂਜੀ, ਫੈਕਟਰੀਆਂ ਲੱਗਣੀਆਂ।
ਤੇ ਕਿੰਨੀ ਜਗ੍ਹਾ ਚਲਾ ਰੱਖਿਆ ਜੀ ਆਪਾਂ ਇਹ?
ਇਹ ਸੋਲਾਂ ਵਿੱਘਿਆਂ 'ਚ ਹੈ ਜੀ, ਜਿੰਨੀਆਂ ਵੀ ਛੇ ਸੌ ਪੱਚੀ ਪੌਦੇ ਹੈ।
ਤੇ ਸੋਲਾਂ ਵਿੱਘਿਆਂ ਛੇ ਸੌ ਪੱਚੀ ਪੌਦੇ।
ਇੱਥੇ ਪਈ ਹੈ ਥੋੜ੍ਹੀ ਜ਼ਮੀਨ, ਕੁਛ ਬੱਤੀ ਕਿੱਲੇ ਅੱਗੇ।
ਠੀਕ ਹੈ ਜੀ। ਤੇ ਫਿਰ ਇਹ ਤਾਂ ਪਾਣੀ ਵਗੈਰਾ ਦੀ ਇਹਨੂੰ ਕੋਈ ਜ਼ਰੂਰਤ ਨਹੀਂ ਹੁੰਦੀ ਕਿ?
ਪਾਣੀ ਟਿਊਬਵੈੱਲ ਹੈ, ਟਿਊਬਵੈੱਲ ਦਾ ਪਾਣੀ ਲੱਗਣ ਲੱਗਿਆ, ਡਰਿਪ ਡਰਿਪ ਸਿਸਟਮ ਹੈ ਸਾਰਾ ਜੀ।
ਅੱਛਾ, ਡਰਿਪ ਸਿਸਟਮ ਕਰਿਆ ਹੋਇਆ ਸਾਰਾ। ਅੱਛਾ ਜੀ।
ਅਤੇ ਹੁਣ ਪਰਮਾਤਮਾ ਦੇ ਨਾਲ ਨੂੰ ਅੰਡਰਗਰਾਊਂਡ ਕਰਦੇ ਹਾਂ, ਹੁਣ ਤਾਂ ਬਾਹਰ ਹੈ ਨਾ।
ਅੱਛਾ, ਅੰਡਰਗਰਾਉਂਡ ਕਰੋਗੇ।
ਹਾਂਜੀ,
ਤੇ ਇੱਥੇ ਤੁਸੀਂ ਇੱਕ ਹੋਟਲ ਬਣਾ ਰਹੇ ਹੋ ਆਪਦਾ, ਹੈ ਜੀ?
ਹਾਂ, ਹੋਟਲ ਹੈ,
ਤੇ ਕਦੋਂ ਤੱਕ ਹੋਟਲ ਤਿਆਰ ਹੋ ਜਾਣਾ ਆਪਣਾ ਉਹ?
ਹੋਟਲ ਮੰਨੋ ਮਾਰਚ 'ਚ ਚਲਾ ਦਿਆਂਗੇ।
ਮਾਰਚ ਚ ਲਾ ਦਾਂਗੇ। ਜੇ ਕੋਈ ਭਰਾ ਇੱਧਰ ਆਉਂਦਾ ਤਾਂ ਉਹ ਇਸ ਹੋਟਲ 'ਚ ਵੀ ਰਹਿ ਸਕਦਾ ਹੈ ਨਾ ਜੀ।
ਹਾਂ, ਕਮਰੇ ਬਣਾਵਾਂਗੇ ਉੱਤੇ ਰਹਿਣ ਵਾਸਤੇ।
ਠੀਕ ਹੈ ਜੀ। ਤੇ ਲੋਕੇਸ਼ਨ ਇੱਕ ਵਾਰੀ ਹੋਰ ਦੱਸ ਦਿਓ ਆਪਾਂ ਨੂੰ, ਸਾਰੇ ਭਰਾਵਾਂ ਨੂੰ।
ਹਾਂ, ਇਹ ਅਰਜਨਸਰ ਪੱਲੂ ਤੋਂ ਅਰਜਨਸਰ ਹਾਈਵੇ ਦੇ ਉੱਤੇ ਹੈ, ਭਾਰਤਮਾਲਾ ਨਾਲ ਹੈ, ਜਿੱਥੇ ਪੰਜ ਟੋਲ ਲੱਗੇ, ਟੋਲ ਇਹ ਜਿਹੜੇ ਆਉਂਦੇ ਨੇ ਆਪਣੇ,
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਲੈ ਵੀ ਬਾਈ, ਜੇ ਕਿਸੇ ਭਰਾ ਨੇ ਆਉਣਾ ਹੋਵੇ ਮਾਰਚ ਤੋਂ ਬਾਅਦ, ਤੁਸੀਂ ਰਹਿ ਵੀ ਸਕਦੇ ਹੋ ਤੇ ਨਾਲੇ ਮਾਰਚ 'ਚ ਆਪਣੀ ਖੰਜੂਰਾਂ ਵੀ ਤਿਆਰ ਹੋ ਜਾਣਗੀਆਂ, ਉਹ ਖਾ ਜਾਣਗੀਆਂ, ਉਹ ਫ੍ਰੀ ਹੋਣਗੇ ਨਾ ਜੀ?
ਖਜੂਰਾਂ ਤਿਆਰ ਹੋ ਜਾਣਗੀਆਂ, ਉਹ ਉਹ ਫਰੀ ਹੋਣੀ ਹੈ। ਆਪਣੇ ਆਪਣਾ ਜਿਹੜਾ ਬਾਹਰੋਂ ਆਊਗਾ ਨਾ, ਉਹਨੂੰ ਖਜੂਰਾਂ।
ਜਿਹੜਾ ਹੋਟਲ 'ਚ ਰੁਕੂਗਾ ਉਹਨੂੰ ਫ੍ਰੀ ਆਓ। ਹਾਂਜੀ। ਲੈ ਵੀ ਜਿਹੜਾ ਕੋਈ ਵੀ ਬਾਈ ਇੱਥੇ ਰਹੂਗਾ ਹੋਟਲ ਦੇ ਵਿੱਚ ਤੇ ਉਹਨੂੰ ਖਜੂਰ ਜੀ ਹੋਰੇ ਕਹਿੰਦੇ ਬਿਲਕੁਲ ਫ੍ਰੀ ਖਵਾਵਾਂਗੇ, ਤੇ ਨਾਲੇ ਤੁਸੀਂ ਚੈੱਕ ਕਰਿਓ ਵੀ ਕਿਵੇਂ ਕੁਛ ਹੈ ਨਾ। ਤੇ ਚਲੋ ਜੀ।
ਫਿਰ ਦੂਜੇ ਸਾਡੇ ਹਰਿਆਣੇ ਦੇ ਭਰਾ ਆਏ ਨੇ, ਬੜੇ ਖੁਸ਼ ਆ ਅਸੀਂ ਦੇਖ ਕੇ।
ਅੱਛਾ ਜੀ। ਚਲੋ ਜੀ, ਵਧੀਆ ਜੀ, ਧੰਨਵਾਦ ਜੀ। ਤੇ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਅੰਕਲ ਜੀ, ਇੰਨੀ ਜਾਣਕਾਰੀ।
ਆਓ, ਸਤਿ ਸ਼੍ਰੀ ਅਕਾਲ।